ਦੱਸ ਦਈਏ ਕਿ ਯੂਥ ਵਾਇਸ ਫਾਊਂਡੇਸ਼ਨ ਵੱਲੋਂ S N J charitable trust U K ਦੇ ਸਹਿਯੋਗ ਨਾਲ ਤੀਸਰਾ ਵਿਸ਼ਾਲ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਅਤੇ ਆਪਰੇਸ਼ਨ ਕੈਂਪ ਸੱਤ ਫਰਵਰੀ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨੂੰ ਸਵੇਰੇ ਨੌਂ ਤੋਂ ਦੁਪਹਿਰ ਇੱਕ ਵਜੇ ਤੱਕ ਰਾਮਗੜ੍ਹੀਆ Institute of Health Science and Research, Satnampura, Phagwara ਵਿਖੇ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਸ਼ੰਕਰਾ ਆਈ ਕੇਅਰ ਅੱਖਾਂ ਦਾ ਹਸਪਤਾਲ ਲੁਧਿਆਣਾ ਤੋਂ ਮਾਹਿਰ ਡਾਕਟਰਾਂ ਦੀ ਟੀਮ ਦੁਆਰਾ ਅੱਖਾਂ ਦਾ ਮੁਫਤ ਚੈੱਕਅਪ ਕੀਤਾ ਜਾਵੇਗਾ। ਲੋੜਵੰਦ ਮਰੀਜ਼ਾਂ ਦੇ ਆਪਰੇਸ਼ਨ ਮੁਫਤ ਕੀਤੇ ਜਾਣਗੇ। ਆਪਰੇਸ਼ਨ ਉਪਰੰਤ ਐਨਕਾਂ ਅਤੇ ਦਵਾਈਆਂ ਮੁਫਤ ਦਿੱਤੀਆਂ ਜਾਣਗੀਆਂ। ਪ੍ਰਬੰਧਕਾਂ ਨੇ ਦੱਸਿਆ ਕਿ ਮਰੀਜ਼ਾਂ ਲਈ ਚਾਹ ਪਾਣੀ ਦਾ ਲੰਗਰ ਦਾ ਵੀ ਖਾਸ ਪ੍ਰਬੰਧ ਹੈ ਅਤੇ ਵਧੇਰੇ ਜਾਣਕਾਰੀ ਲਈ ਰਜਿਸਟ੍ਰੇਸ਼ਨ ਕਰਵਾਉਣ ਲਈ ਪਚਾਸੀ ਛੇ ਸੌ ਨੱਬੇ ਜ਼ੀਰੋ ਜ਼ੀਰੋ ਇੱਕ ਸੌ ਚਾਰ ਅਤੇ ਅਠਾਨਵੇਂ ਇੱਕ ਸੌ ਉਣੰਜਾ ਅਠਾਈ ਦੋ ਸੌ ਚੌਂਤੀ ਨੰਬਰਾਂ 'ਤੇ ਸੰਪਰਕ ਵੀ ਕੀਤਾ ਜਾ ਸਕਦਾ ਹੈ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਜਿੱਦਾਂ ਅਸੀਂ ਹਰ ਸਾਲ ਅ, ਚਿੱਟੇ ਮੋਤੀਆਂ ਦਾ ਕੈਂਪ ਲਾਉਂਦੇ ਆ, ਉਸ ਸਾਲ ਫਿਰ ਲੱਗਣ ਜਾ ਰਿਹਾ ਸੱਤ ਫਰਵਰੀ ਨੂੰ, ਪਰਸੋਂ। ਤੇ ਪਿਛਲੇ ਦੋ ਸਾਲ ਤੋਂ ਲੱਗੇ ਜਾ- ਅ, ਦੋ ਹਜ਼ਾਰ ਤੇਈ ਚ ਵੀ ਲੱਗਾ, ਦੋ ਹਜ਼ਾਰ ਚੌਵੀ ਚ ਵੀ ਲੱਗਾ ਤੇ ਕਾਫੀ ਲੋਕਾਂ ਨੇ ਇਹਦੇ ਵਿੱਚ ਆ ਕੇ ਆਪਣੀ ਅੱਖਾਂ ਦਾ ਇਲਾਜ ਕਰਾਇਆ। ਤੇ ਜਿਹੜਾ ਦੋ ਹਜ਼ਾਰ ਚੌਵੀ ਚ ਹੋਇਆ ਸੀ, ਉਹਦੇ ਵਿੱਚ ਆਪਾਂ ਘੱਟੋ ਘੱਟ ਦੋ ਸੌ ਦੇ ਕਰੀਬ ਲੋਕਾਂ ਦੇ ਕਰਾਏ ਸੀ ਤੇ ਵਾਕ ਇਨ ਜਿਹੜੀ ਹੋਈ ਸੀਗੀ ਓਪੀਡੀ, ਉਹ ਸੀਗੀ ਅੱਠ ਸੌ ਤੀਹ ਦੇ ਕੋਲ। ਤੇ ਜਿਹੜਾ ਦੋ ਹਜ਼ਾਰ ਤੇਈ ਚ ਕਰਾਇਆ ਸੀਗਾ, ਉਹ ਇੱਕ ਸੌ ਅੱਸੀ ਦੇ ਕੋਲ ਆਪਰੇਸ਼ਨ ਸੀਗੇ ਤੇ ਛੇ ਸੌ ਦੇ ਕਰੀਬ ਆਪਣੀ ਓਪੀਡੀ ਸੀਗੀ। ਤੇ ਮੇਨ ਮਕਸਦ ਇਹੀ ਹੁੰਦਾ ਕਿ ਜਿਹੜਾ ਕੈਟਰੈਕਟ, ਵਾਈਟ ਕੈਟਰੈਕਟ ਦਾ ਲੈਂਸ ਹੁੰਦਾ, ਉਹ ਤੁਸੀਂ ਆਪ ਪੁੱਛ ਲਓਗੇ ਜਾ ਕੇ ਬਾਜ਼ਾਰ 'ਚ, ਬਹੁਤ ਮਹਿੰਗਾ ਹੈ। ਇੱਕ ਛੋਟੇ ਤੋਂ ਲੈ ਕੇ ਵੱਡੇ ਤੱਕ ਲੱਖਾਂ ਤੱਕ ਜਾਂਦਾ। ਤੇ ਜੇ ਅਸੀਂ ਇਹ ਮੌਕਾ ਦੇ ਰਹੇ ਹਾਂ, ਰੱਬ ਨੇ ਸਾਨੂੰ ਇਹ ਮਾਨ ਬਖਸ਼ਿਆ ਹੈ ਕਿ ਜੇ ਅਸੀਂ ਕਿਸੇ ਗਰੀਬਾਂ ਦੇ ਕੰਮ ਆ ਸਕੀਏ, ਤੇ ਸਾਡੀ ਵੀਡੀਓ ਨੂੰ ਘੱਟ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਹ ਉਹ ਲੋਕਾਂ ਤੱਕ ਪਹੁੰਚਾਓ ਜਿਹੜੇ ਲੋਕੀ ਇੱਥੋਂ ਵੰਚਿਤ ਰਹਿ ਜਾਂਦੇ, because ਕਈ ਸਕੀਮਾਂ ਲੋਕਾਂ ਤੱਕ ਨਹੀਂ ਪਹੁੰਚਦੀਆਂ ਜਾਂ ਕੋਈ ਕਿ- ਕਿਸੇ ਵੀ ਹਾਲਤ 'ਚ ਗਰੀਬ ਲੋਕ ਪਿੱਛੇ ਰਹਿ ਜਾਂਦੇ ਆ। ਤੇ ਇਹ ਸਿਰਫ ਉਹਨਾਂ ਲਈ ਉਹਨਾਂ ਲਈ ਹੈ। ਤੇ ਇੱਥੇ ਵੱਧ ਤੋਂ ਵੱਧ ਆ ਕੇ ਆਪਣਾ ਅੱਖਾਂ ਦਾ ਚੈੱਕ ਕਰਾਓ। ਜੇ ਕਿਸੇ ਦਾ ਚਿੱਟਾ ਮੋਤੀਆ ਨਿਕਲਦਾ, ਇਲਾਜ ਕਰਾਓ। ਜੇ ਸਾਡੇ ਇਸੇ ਉਪਰਾਲੇ ਨਾਲ ਕਿਸੇ ਦੀ ਮਦਦ ਹੋ ਸਕਦੀ ਹੈ, ਦੁਨੀਆ ਦੇਖ ਸਕਦਾ, ਤੇ ਜ਼ਰੂਰ ਆ ਕੇ ਆਪਣਾ ਉਹ ਚੈੱਕਅਪ ਕਰਾਵੇ। ਤੇ ਬਾਕੀ ਮੈਂ ਇਹੀ ਕਹਾਂਗਾ ਕਿ ਸਾਡਾ ਸਾਥ ਇੱਦਾਂ ਹੀ ਦਿੰਦੇ ਰਹੋ ਸਾਡੀ ਐਨਜੀਓ ਦਾ, ਤੇ ਵੱਧ ਤੋਂ ਵੱਧ ਇਸ ਇਸ ਇਵੈਂਟ 'ਚ ਆ ਕੇ ਜਾਂ ਇਸ ਕੈਂਪ 'ਚ ਆ ਕੇ ਆਪਣਾ ਸਹਿਯੋਗ ਕਰੋ ਤੇ ਗਰੀਬ ਲੋਕਾਂ ਦੀ ਮਦਦ ਕਰਨ ਲਈ ਅੱਗੇ ਆਓ। ਮੈਂ ਸਿਰਫ ਇਹ
ਯੂਥ ਵਾਇਸ ਫਾਊਂਡੇਸ਼ਨ ਵੱਲੋਂ ਐਸਐਨਜੇ ਚੈਰੀਟੇਬਲ ਯੂਕੇ ਦੇ ਸਹਿਯੋਗ ਨਾਲ ਇਹ ਸਾਡਾ ਤੀਸਰਾ ਵਿਸ਼ਾਲ ਅੱਖਾਂ ਦਾ ਕੈਂਪ ਲੱਗ ਰਿਹਾ। ਇਹ ਅਸੀਂ ਲੋਕਲ ਲੈਵਲ ਤੇ ਨਹੀਂ ਕਰਦੇ, ਪੰਜਾਬ ਲੈਵਲ ਤੇ, ਪੂਰੇ ਇੰਡੀਆ ਲੈਵਲ ਤੇ ਕਰਦੇ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਜਿੱਥੋਂ ਕਿਤੋਂ ਵੀ ਕੋਈ ਜ਼ਰੂਰਤਮੰਦ ਲੋਕ ਹੈਗੇ ਆ, ਉਹ ਸਾਡੇ ਕੋਲ ਆਉਣ। ਇਹ ਕੈਂਪ ਜਿਹੜਾ ਅੱਖਾਂ ਦਾ ਲੱਗ ਰਿਹਾ ਸੱਤ ਫਰਵਰੀ ਦੋ ਹਜ਼ਾਰ ਪੱਚੀ ਤੇ ਇਹਦਾ ਟਾਈਮ ਹੈਗਾ ਜੀ ਸਵੇਰੇ ਨੌਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ। ਤੇ ਇਹਦੇ ਵਿੱਚ ਅ, ਸਾਡੇ ਕੋਲ ਸ਼ੰਕਰਾ ਆਈ ਹਸਪੀਟਲ ਲੁਧਿਆਣਾ ਦੀ ਮਾਹਿਰ ਡਾਕਟਰਾਂ ਟੀਮ, ਜਿਹਦੇ ਜਿਹਦਾ ਨੈਟਵਰਕ ਪੂਰੇ ਇੰਡੀਆ ਵਿੱਚ ਫੈਲਿਆ ਹੋਇਆ ਤੇ ਕਾਫੀ ਐਕਸਪਰਟ ਟੀਚ ਉੱਥੇ ਡਾਕਟਰ ਹੈਗੇ ਆ, ਉਹਨਾਂ ਨੇ ਸਾਡੇ ਕੋਲ ਵਿਜ਼ਿਟ ਕਰਨਾ ਤੇ ਉਹਨਾਂ ਵੱਲੋਂ ਇਹ ਕੈਂਪ ਲੱਗਣਾ। ਤੇ ਇਹਦੇ ਵਿੱਚ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਲੋਕ ਆਉਣ ਤੇ ਇਸ ਕੈਂਪ ਦਾ ਫਾਇਦਾ ਲੈਣ ਜੀ। ਧੰਨਵਾਦ।
ਬਹੁਤ ਵਧੀਆ ਉਪਰਾਲਾ ਜੀ। ਯੂਥ ਵਾਇਸ ਫਾਊਂਡੇਸ਼ਨ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਆਈ ਕੈਂਪ ਲਗਵਾ ਰਿਹਾ ਆ। ਮੇਰੇ ਨਾਲ ਗਗਨ ਢੱਟ ਜੀ ਔਰ ਸੋਨੀ ਸਾਹਿਬ ਬੈਠੇ ਨੇ। ਅਸੀਂ ਸਾਰੇ ਰਲ ਕੇ ਇੱਕ ਤਾਂ ਮਰੀਜ਼ਾਂ ਨੂੰ ਖਾਣਾ ਦਿੰਦੇ ਹਾਂ ਹਸਪੀਟਲ ਦੇ ਵਿੱਚ, ਸਿਵਲ ਹਸਪੀਟਲ ਦੇ ਵਿੱਚ, ਫਗਵਾੜੇ ਵੀ ਔਰ ਜਲੰਧਰ ਵੀ, ਔਰ ਇੱਥੇ ਆਈ ਕੈਂਪ ਲਗਾਉਂਦੇ ਹਾਂ। ਹੋਰ ਵੀ ਬਹੁਤ ਕਾਰਜ ਜਿਹੜਾ ਯੂਥ ਵਾਇਸ ਫਾਊਂਡੇਸ਼ਨ ਆਪਾਂ ਕਰਦੇ ਹਾਂ। ਅੱਖਾਂ ਦੇ ਕੈਂਪ ਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਅ, ਗਗਨ ਜੀ ਨੇ ਦਿੱਤੀ ਆ। ਸੋ ਮੈਂ ਵੀ ਇਹ ਕਹਿਣਾ ਚਾਹੂੰਗਾ ਕਿ ਜਿਹੜਾ ਬੰਦਾ ਅੱਖਾਂ ਤੋਂ ਵੰਚਿਤ ਆ ਜਾਂ ਜਿਹੜੇ ਉਹ ਕ- ਚਿੱਟਾ ਮੋਤੀਆ ਜਿਹਦੇ ਉਤਰਿਆ ਆ, ਉਹ ਇਸ ਕੈਂਪ ਦਾ ਫਾਇਦਾ ਲਵੋ। ਹਰ ਸਾਲ ਦੀ ਤਰ੍ਹਾਂ ਇਹ ਕੈਂਪ ਲੱਗ ਰਿਹਾ ਔਰ ਬਿਲਕੁਲ ਟੋਟਲੀ ਫ੍ਰੀ ਆ। ਇਹਦੇ ਵਿੱਚ ਇੱਕ ਵੀ ਪੈਸਾ ਤੁਹਾਡੇ ਕੋਲ ਨਹੀਂ ਲੱਗਣਾ। ਇੱਥੋਂ ਜਿਹੜੇ ਸੀ ਵੀ ਬੰਦੇ ਦਾ ਆਪਰੇਸ਼ਨ ਹੋਣਾ ਆ, ਡਾਕਟਰਾਂ ਨੇ ਉਹਨੂੰ ਚੁਣਨਾ ਆ। ਉਸ ਤੋਂ ਬਾਅਦ ਬੱਸ ਦੇ ਰਾਹੀਂ ਅਸੀਂ ਇਹਨਾਂ ਨੂੰ ਲੁਧਿਆਣੇ ਲੈ ਕੇ ਜਾਣਾ ਆ। ਲੁਧਿਆਣੇ ਲੈ ਕੇ ਉਹਨਾਂ ਨੇ ਉੱਥੇ ਰਹਿਣਾ ਆ। ਖਾਣ ਪੀਣ ਦਾ, ਰਹਿਣ ਦਾ ਸਾਰਾ ਖਰਚ ਜਿਹੜਾ ਕੰਮ ਆ, ਇਹ ਸੰਸਥਾ ਵੱਲੋਂ ਆ, ਔਰ ਦੂਸਰੇ ਦਿਨ ਉਹਨਾਂ ਨੂੰ ਇੱਥੇ ਵਾਪਸ ਵੀ ਲੈ ਕੇ ਆਉਣਾ ਹੈ ਸੰਸਥਾ ਨੇ। ਸੋ ਅਗਲੇ ਨੈਕਸਟ ਮੰਥ ਦੇ ਵਿੱਚ ਉਹਨਾਂ ਨੂੰ ਦੁਬਾਰਾ ਫਿਰ ਉਹਨਾਂ ਦਾ ਚੈੱਕਅਪ ਕਰਨਾ ਆ। ਸੋ ਇਸ ਚੀਜ਼ ਦਾ ਫਾਇਦਾ ਚੁੱਕੋ। ਔਰ ਅੱਖਾਂ ਦਾਨ ਲਈ ਵੀ ਮੈਂ ਤੁਹਾਨੂੰ ਪ੍ਰੇਰਿਤ ਕਰਦਾ ਕਿ ਜਿਹੜੇ ਬੰਦਿਆਂ ਨੇ ਅੱਖਾਂ ਦਾਨ ਕਰਨੀਆਂ, ਅਸੀਂ ਉਹਨਾਂ ਦੇ ਫਾਰਮ ਵੀ ਭਰਨੇ ਆ। ਅੱਖਾਂ ਦਾਨ ਵੀ ਕਰੋ। ਅੱਖਾਂ ਦਾਨ ਦੇ ਨਾਲ ਬਹੁਤ ਵਧੀਆ ਜਿਹੜਾ ਬ- ਜਿਹੜੇ ਬੱਚੇ, ਜਿਹੜੇ ਬੰਦੇ ਜਿਹੜੇ ਆ ਜਿਨ੍ਹਾਂ ਨੂੰ ਅੱਖਾਂ ਨਹੀਂ ਹੁੰਦੀਆਂ, ਉਹ ਇੱਕ ਅੱਖ ਦੇ ਨਾਲ ਉਹ ਜਿਹੜਾ ਹੈਗਾ ਸੰਸਾਰ ਦੇਖ ਸਕਦੇ ਆ।